ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗਾ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਉਂਦਾ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਸੋ ਆਜੋ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਬੀਏ ਵਿੱਚੋਂ ਪਾਸ ਹੋਣ ਦੇ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਬੀਏ ਵਿੱਚੋਂ ਪਾਸ ਹੋਣ ਦੇ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਆ ਜਾ ਰੋਈਏ ਕਾਲਜ ਅੱਗੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਆ ਜਾ ਰੋਈਏ ਕਾਲਜ ਅੱਗੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਤੋਰੀਏ ਨੂੰ ਪੱਕ ਲੈਣ ਦੇ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਤੋਰੀਏ ਨੂੰ ਪੱਕ ਲੈਣ ਦੇ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਆ ਜਾ ਰੋਈਏ ਬੰਨੇ ਦੇ ਉੱਤੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਆ ਜਾ ਰੋਈਏ ਬੰਨੇ ਦੇ ਉੱਤੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਬੂਰਾ ਝੋਟਾ ਵੇਚ ਲੈਣ ਦੇ। ਸਾੜੀ ਲੈ ਦਊਂ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਨੀ ਬੂਰਾ ਝੋਟਾ ਵੇਚ ਲੈਣ ਦੇ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਆਜਾ ਰੋਈਏ ਹਵੇਲੀ ਅੱਗੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਆਜਾ ਰੋਈਏ ਹਵੇਲੀ ਅੱਗੇ ਖੜ ਕੇ, ਮੱਥੇ ਤੇ ਹੱਥ ਧਰ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਹਰੇ ਲੱਪੇ ਵਾਲੀ, ਪੀਲੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਧੰਨਵਾਦ।